ਆਮ ਆਦਮੀ ਪਾਰਟੀ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਛੈਰੀ ਕਲਸੀ ਵੱਲੋਂ ਬਟਾਲਾ ਦੇ ਕਈ ਵਿਕਾਸ ਕਾਰਜਾਂ ਦੇ ਲਈ ਨੀਂਹ ਪੱਥਰ ਰੱਖੇ ਗਏ ਅਤੇ ਉਦਘਾਟਨ ਕੀਤੇ ਗਏ। ਇਸ ਮੌਕੇ ਅਗਸਤ ਮਹੀਨੇ ਵਿੱਚ ਆਉਣ ਵਾਲੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਪੂਰਵ ਨੂੰ ਦੇਖਦੇ ਹੋਏ ਕਲਸੀ ਨੇ ਕਿਹਾ ਕਿ ਕਰੋੜਾਂ ਰੁਪਏਾਂ ਦੀ ਫੰਡ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਪੂਰਵ ਨੂੰ ਲੈ ਕੇ ਬਟਾਲਾ ਵਿੱਚ ਆਏ ਨੇ। ਉਹਨਾਂ ਨਾਲ ਬਟਾਲਾ ਦੀ ਨੁਹਾਰ ਬਦਲੀ ਜਾਏਗੀ। ਇੱਥੇ 90 ਲੱਖ ਦਾ ਜਿਹੜਾ ਕੰਮ ਹੈ ਉਹ ਜਿਹੜੀ ਪ੍ਰਵਾਨਗੀ ਦਿੱਤੀ ਗਈ ਹੈ ਜਿਹਦੇ ਵਿੱਚ ਸੜਕਾਂ ਜਿਹੜੀਆਂ ਟੁੱਟੀਆਂ ਸੀ ਜਿਹਦੇ ਵਿੱਚ ਸਭ ਤੋਂ ਮੇਨ ਜ਼ਰੂਰੀ ਜਿਹੜੀ ਪਾਇਨ ਸਕੂਲ ਦੀ ਜਿਹੜੀ ਸੜਕ ਸੀ ਉਹਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਔਰ ਵੀ ਕਿਉਂਕਿ ਛੋਟੇ ਬੱਚੇ ਵੀ ਪੜਦੇ ਸੀ ਉਸ ਇਹ ਸੜਕ ਨੂੰ ਹੁਣ ਪਹਿਲ ਦੇ ਆਧਾਰ ਤੇ ਜਿਹੜੀ ਸ਼ੁਰੂਆਤ ਕਰਨ ਜਾ ਰਹੇ ਹਾਂ ਤਾਂ ਜੋ ਕਿ ਸਾਡੇ ਬੱਚਿਆਂ ਨੂੰ ਸਾਡੇ ਜਿਹੜੇ ਪਰਿਵਾਰ ਨੇ ਜਿਹੜੇ ਛੱਡਣ ਆਉਂਦੇ ਨੇ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ ਔਰ ਬਾਕੀ ਵੀ ਜਿਹੜੀਆਂ 6-7 ਗਲੀਆਂ ਇੱਥੋਂ ਦੀਆਂ ਪਾਸ ਕੀਤੀਆਂ ਨੇ ਉਹਦਾ ਵੀ ਦਿਨ-ਪ੍ਰਤੀ ਦਿਨ ਬਾਅਦ ਉਦਘਾਟਨ ਜਿਹੜਾ ਕਰਦੇ ਰਹਿਣਗੇ। ਸੋ ਬਾਅਦ ਬਾਈ ਇਲੈਕਸ਼ਨ ਆ ਰਹੇ ਆ ਤਰਨਤਰ ਵਿੱਚ ਉਹਨੂੰ ਕਿਤਾਬ। ਬਿਲਕੁਲ ਜੀ ਤਿਆਰੀ ਹੈ ਪੂਰੀ ਕੋਈ ਦਿੱਕਤ ਨਹੀਂ ਲੋਕ ਨਾਲ ਨੇ ਪਿੰਡਾਂ ਦੇ ਵਿੱਚ ਬਿਜਲੀ ਪੂਰੀ ਆ ਰਹੀ ਹੈ ਜੋ ਵਾਅਦੇ ਕੀਤੇ ਸੀ ਉਹਨਾਂ ਵਾਦਿਆਂ ਤੇ ਆਮ ਆਦਮੀ ਪਾਰਟੀ ਖਰੀ ਉੱਤਰ ਰਹੀ ਹੈ ਲੋਕ ਨਾਲ ਤੁਰੇ ਨੇ ਕਲੋਤੇ ਨੇ ਅੱਜ ਤੱਕੜੇ ਹੋ ਕੇ। ਸੋ ਬਾਅਦ ਬਾਈ ਇਲੈਕਸ਼ਨ ਆ ਰਿਹਾ ਉਹਦੇ ਹੀ ਹੀਨ ਦੀ ਜਾਨ। ਬਿਲਕੁਲ ਇੱਕ ਤੇ ਮੈਂ ਦੱਸਣਾ ਚਾਹੁੰਦਾ ਵੀ 4.5 ਕਰੋੜ ਦੇ 4 4 ਕਰੋੜ 12 ਲੱਖ ਦੇ ਜਿਹੜੇ ਟੈਂਡਰ ਲਾਈਟਾਂ ਦੇ ਜਿਹੜੇ ਪਾਸ ਕਰ ਦਿੱਤੇ ਨੇ ਜਿਹੜੇ ਮੇਨ ਕਿਉਂਕਿ ਇੰਟਰਨਲ ਜਿਹੜਾ ਉਹ ਹੱਲੇ ਕਾਰਪੋਰੇਸ਼ਨ ਸਾਡੇ ਅੰਡਰ ਨਹੀਂ ਹੈਗੀ ਬਟ ਜਿਹੜੀਆਂ ਮੇਨ ਰੋਡਸ ਨੇ ਜਿਹੜੀਆਂ ਸਾਰੀਆਂ ਆਪਾਂ ਉਹਨਾਂ ਤੇ ਵਰਕ ਕਰਕੇ ਔਰ ਲਾਈਟਾਂ ਜਿਹੜੀਆਂ ਨੇ ਲਗਾਉਣ ਜਾ ਰਹੇ ਆ ਔਰ ਜਿਹੜੇ ਜਿਹੜੇ ਅੱਜ ਕਮਿਸ਼ਨਰ ਸਾਹਿਬ ਨਾਲ ਵੀ ਮੀਟਿੰਗ ਆ ਵੀ ਜਿੱਥੇ ਜਿੱਥੇ ਵੀ ਕੋਈ ਕਮੀ ਪੇਸ਼ੀ ਆ ਜਿੱਥੇ ਵੀ ਸਰਕਾਰ ਦੀ ਲੋੜ ਹੈ ਕਿਉਂਕਿ ਬਾਹਰੋਂ ਸੰਗਤਾਂ ਵੱਧ ਹੁੰਦੀਆਂ ਨੇ ਪ੍ਰੋਪਰਲੀ ਪੂਰੀ ਤਿਆਰੀ ਨਾਲ ਆਪਾਂ ਬਾਬਾ ਜੀ ਦਾ ਵਿਆਹ ਜਿਹੜੇ ਕੋਈ ਕਸਰ ਨਹੀਂ ਰਹਿਣ ਦਵਾਂਗੇ ਸਾਡੇ ਵੱਲੋਂ ਪਹਿਲ ਕਦਮੀ ਵੀ ਹੁੰਦੀ ਹੈ ਔਰ ਸਾਡੀ ਕੋਸ਼ਿਸ਼ ਵੀ ਹੁੰਦੀ ਹੈ ਵੀ ਜਿਹੜੀਆਂ ਬਾਹਰੋਂ ਸੰਗਤਾਂ ਹਨ ਉਹਨਾਂ ਨੂੰ ਵਧੀਆ ਸਹੂਲਤ ਮਿਲ ਸਕੇ ਦੀ ਗਲੀ ਬਣਾਨੀ ਹੈ ਤੇ ਤੁਸੀਂ ਅਗਲੇ ਹਫਤੇ ਅਸੀਂ ਆਵਾਂਗੇ ਸਕੂਲ ਤੇ ਅਸੀਂ ਸੜਕ ਬਣਾਵਾਂਗੇ ਬਹੁਤ ਅੱਛਾ ਲੱਗਿਆ ਕਿਉਂਕਿ ਇਹ ਪ੍ਰੋਬਲਮ ਬੱਚਿਆਂ ਨੂੰ ਆਂਦੀ ਸੀ ਉਸ ਵੇਲੇ ਲੋਕ ਵਾਲੀ ਸੜਕ ਇਮੀਡੀਏਟਲੀ ਪਹਿਲੀ ਸੀ ਤਾਂ ਕਿ ਇਸ਼ੂ ਨਾ ਆਏ ਬਟ ਇਹ ਜ਼ਰੂਰੀ ਤੇ ਹੈ ਸੀ ਸੀਮੈਂਟ ਵਾਲੀ ਸੜਕ ਤੇ ਹੁਣ ਇਹ ਬਣਾ ਲਗੇਗਾ ਸਰ ਜੀ ਤੁਹਾਡੀ ਮੁਸ਼ਕਲ ਜਿਹੜੀ ਅੱਜ ਹੱਲ ਹੋ ਗਈ ਦੇਖੋ ਇਹ ਮੁਸ਼ਕਲ ਕੋਈ 4 ਸਾਲ ਪਹਿਲਾਂ ਸੀ 4 ਸਾਲ ਪਹਿਲਾਂ ਸ਼ੁਰੂ ਹੋਈ ਸੀ ਜਦੋਂ ਇਹ ਸੜਕ ਪੁੱਟ ਕੇ ਸੀਵਰੇਜ ਪਿਆ ਸੀ ਉਸ ਤੋਂ ਬਾਅਦ ਆਇਆ